ਭੈਣ ਜੀ, ਕੀ ਨਾਮ ਹੈ?
ਮਨਦੀਪ ਸਿੱਧੂ।
ਕੀ ਕਹਿਣਾ ਚਾਹੋਗੇ, ਅੱਜ ਜਿਨ੍ਹਾਂ ਨੇ 11 ਲੋਕਾਂ ਦੀ ਜਾਨ ਬਚਾਈ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਹੈ?
ਹਾਂਜੀ, ਇਹ ਜਿਸ ਦਿਨ ਮੈਂ ਲਾਈਵ ਦੇਖਿਆ, ਪਹਿਲਾਂ ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਸਾਡੇ ਸ਼ਹਿਰ ਦੇ ਪੂਰੇ ਮੀਡੀਏ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਛੋਟੀ ਜਿਹੀ ਖਬਰ ਨੂੰ ਜਦੋਂ ਤੁਸੀਂ ਕਰਦੇ ਹੋ, ਕਵਰਿੰਗ ਕਰਦੇ ਹੋ, ਉਹ ਤੁਸੀਂ ਹੀ ਪਹੁੰਚਾ ਸਕਦੇ ਹੋ ਸਾਰਿਆਂ ਤੱਕ ਖਬਰ। ਅਸੀਂ ਜਦੋਂ ਇਹ ਗੱਲ ਦੇਖੀ, ਮੌਕੇ ਤੇ ਤੁਸੀਂ ਉੱਥੇ ਸਾਰੇ ਪਹੁੰਚ ਗਏ ਹੋ। ਜਿਵੇਂ ਕ੍ਰਿਸ਼ਨਾ ਨੇ ਛਾਲ ਮਾਰੀ ਪਾਣੀ ਦੇ ਵਿੱਚ, ਉਹਨੇ ਆਪਦੀ ਇੱਕ ਬੱਚਾ ਹੋ ਕੇ ਆਪਦੀ ਜ਼ਿੰਮੇਵਾਰੀ ਨਿਭਾਈ ਤੇ ਉੱਥੇ ਸਾਡੇ ਪੀਸੀਆਰ ਦੇ ਜਵਾਨ ਜਿਹੜੇ ਡਿਊਟੀ ਤੇ ਸੀਗੇ, ਉਹ ਮੌਕੇ ਤੇ ਪਹੁੰਚ ਗਏ। ਉਸ ਤੋਂ ਬਾਅਦ ਸਾਡੇ ਜਸਵੰਤ ਸਿੰਘ ਜਵਾਨ ਜਿਹੜੇ ਪੁਲਿਸ ਦੇ ਨੇ, ਉਹਨਾਂ ਨੂੰ ਦੇਖੋ ਤੁਸੀਂ, ਸਵੀਮਿੰਗ ਵੀ ਨਹੀਂ ਆਉਂਦੀ, ਪਰ ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਹੈਗੀ। ਬੇਪਰਵਾਹ ਹੋ ਕੇ ਉਹਨਾਂ ਨੇ ਪਾਣੀ 'ਚ ਛਾਲ ਮਾਰ ਕੇ ਇੰਨਾ ਜੱਦੋ-ਜਹਿਦ ਕੀਤਾ ਕਿ ਇਹਨਾਂ ਨੇ ਕਾਰ ਨੂੰ ਰੋਕ ਲਿਆ, ਅੱਗੇ ਨਹੀਂ ਵਧਣ ਦਿੱਤਾ। ਸਾਡੇ ਪੁਲਿਸ ਦੀ ਇੱਕ ਸਾਡੀ ਲੇਡੀਜ਼ ਕਾਂਸਟੇਬਲ ਆ ਜਿਹੜੀ, ਉਹਨੇ ਮਤਲਬ ਬਾਹਰ ਖੜ੍ਹ ਕੇ ਜੋ ਪਾਣੀ 'ਚ ਪਾਉਣ ਵਾਲੀਆਂ ਕਿੱਟਾਂ ਨੇ, ਉਹ ਸਾਰੀਆਂ ਉਹਨਾਂ ਨੂੰ ਮੁਹੱਈਆ ਕਰਾਈਆਂ। ਰੱਸਾ ਇਹਨਾਂ ਦੇ ਕੋਲ ਸੀ, ਕਾਰ ਨਾਲ ਰੱਸਾ ਬੰਨ੍ਹਿਆ ਇਹਨਾਂ ਨੇ। ਸਾਡੇ ਜਿੰਨੇ ਪੁਲਿਸ ਦੇ ਮੁਲਾਜ਼ਮ ਉੱਥੇ ਮੌਕੇ ਤੇ ਸੀ, ਸਾਰਿਆਂ ਨੇ ਆਪਦੀ ਮਤਲਬ ਕਿ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਹੈਗੀ। ਜੱਦੋ-ਜਹਿਦ ਕਰਕੇ ਇਹਨਾਂ ਨੇ ਮੌਕੇ ਤੇ 11 ਵਿੱਚ ਜੈਂਟਸ ਤੇ ਲੇਡੀਜ਼ ਤੇ ਪੰਜ ਬੱਚੇ ਸੀ ਜਿਹੜੇ, ਉਹਨਾਂ ਨੂੰ ਮੌਕੇ ਤੋਂ ਬਚਾ ਲਿਆ। ਸੋ ਮੈਂ ਸਭ ਤੋਂ ਜ਼ਿਆਦਾ ਸੀਐਮ ਸਾਹਿਬ ਦਾ ਧੰਨਵਾਦ ਇਸ ਕਰਕੇ ਕਰਦੀ ਹਾਂ ਕਿਉਂਕਿ ਬਹੁਤ ਹਾਦਸੇ ਹੁੰਦੇ ਨੇ। ਜੇ ਮੀਡੀਏ ਤੱਕ ਉਹਨਾਂ ਤੱਕ ਖਬਰ ਪਹੁੰਚੀ ਤਾਂ ਤੁਸੀਂ ਦੇਖੋ, ਉਹਨਾਂ ਨੇ ਬਣਦਾ ਸਨਮਾਨ ਸਾਡੀ ਪੁਲਿਸ ਨੂੰ, ਉਸ ਕ੍ਰਿਸ਼ਨਾ ਨੂੰ, ਸਾਰਿਆਂ ਨੂੰ ਦਿੱਤਾ। ਫਿਰ ਉਹਨਾਂ ਨੇ ਮਤਲਬ ਕਿ ਇੰਨੀ ਹੌਸਲਾ ਵਧਾਈ ਕੀਤੀ। ਸਾਡੇ ਸ਼ਹਿਰ ਦੇ ਜਿਹੜੇ ਸਾਡੇ ਐਸਐਸਪੀ ਮੈਡਮ ਨੇ, ਉਹਨਾਂ ਦੀ ਸਾਡੇ ਸ਼ਹਿਰ ਦੇ ਜਿੰਨੇ ਜਵਾਨ ਡਿਊਟੀ ਦਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਹੌਸਲਾ, ਕਿਉਂਕਿ ਉਹ ਸਮੇਂ ਸਿਰ ਸਾਡੇ ਜਵਾਨਾਂ ਦਾ ਸਨਮਾਨਿਤ ਕਰਾਉਂਦੇ ਨੇ। ਉਹਨਾਂ ਨੂੰ ਡਿਸਕ ਡੀਜੀਪੀ ਵਗੈਰਾ ਨੂੰ ਮਿਲਦੀ ਆ ਉਹ ਡਿਸਕ, ਫਿਰ ਉਹਨਾਂ ਨੂੰ ਨਗਦ ਰਾਸ਼ੀ ਜਿਹੜੀ ਦਿੰਦੇ ਨੇ ਉਹ, ਕਿਉਂਕਿ ਜਦੋਂ ਤੁਸੀਂ ਡਿਊਟੀ ਦਿੰਦੇ ਆ, ਤੁਹਾਨੂੰ ਡਿਊਟੀ ਤੇ ਤੁਹਾਡੇ ਅਫਸਰ ਤੁਹਾਨੂੰ ਸਹਿਯੋਗ ਦਿੰਦੇ ਨੇ, ਮੋਸਟਲੀ ਤੁਹਾਡਾ ਡਿਊਟੀ ਕਰਨ ਦਾ ਉਸ ਤੋਂ ਜਿਹੜਾ ਉਹ ਵੱਧ ਜਾਂਦਾ ਮੋਲ ਤੁਹਾਡਾ, ਤੁਸੀਂ ਮਤਲਬ ਕਿ ਆਪਦੀ ਡਿਊਟੀ ਤੇ ਆਪਦਾ ਪੂਰਾ ਜ਼ਿਆਦਾ ਵੱਧਦਾ। ਫਿਰ ਕਿਉਂਕਿ ਸਾਡੇ ਸ਼ਹਿਰ ਨੂੰ ਇਸ ਟਾਈਮ ਜਦੋਂ ਦੇ ਸਾਡੇ ਸ਼ਹਿਰ 'ਚ ਮੈਡਮ ਆਏ ਨੇ, ਸਾਡੇ ਸ਼ਹਿਰ ਦੇ ਵਿੱਚ ਕੋਈ ਵਾਰਦਾਤਾਂ ਨੇ ਜਿਹੜੀਆਂ ਬਹੁਤ ਅੱਗੇ ਨਾਲੋਂ ਘੱਟ ਗਈਆਂ। ਅੱਗੇ ਸੇਫ ਨਹੀਂ ਸੀ ਲੇਡੀਜ਼, ਚੋਰ ਬਹੁਤ ਹੁੰਦੇ ਸੀਗੇ, ਪਰ ਸਾਡੀ ਪੁਲਿਸ ਸਾਰੇ ਸ਼ਹਿਰ ਨੂੰ ਬਹੁਤ ਚੰਗੀ ਤਰ੍ਹਾਂ ਕਵਰ ਕਰ ਰਹੀ ਆ। ਤੇ ਆ ਜਿਹੜਾ ਪੁਲਿਸ ਨੇ ਤੁਸੀਂ ਦੇਖਿਆ ਗਾ ਕਿ ਕਿੱਡੇ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ। ਸੋ ਇਹਦਾ ਅਸੀਂ ਬਣਦਾ ਸਨਮਾਨ ਦੇ ਰਹੇ ਹਾਂ ਜਿੰਨੇ ਕੁ ਜੋਗੇ ਆ, ਪਰ ਅਸੀਂ ਇਹਨਾਂ ਨੂੰ ਉਤਸ਼ਾਹ ਕਰ ਰਹੇ ਹਾਂ।
ਅਧਿਕਾਰੀਆਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਮੁੱਖ ਮੰਤਰੀ ਵੱਲੋਂ ਵੀ ਕੀਤਾ ਗਿਆ।
ਹਾਂਜੀ।
ਕੁਝ ਬਹੁਤ ਵੱਡਾ ਸਨਮਾਨ ਕੀਤਾ ਗਿਆ, ਪਰ ਜਿਵੇਂ ਇਹਨਾਂ ਨੇ ਆਪਣੀ ਜ਼ਿੰਦਗੀ ਤੇ ਖੇਡ ਕੇ ਜਾਨਾਂ ਬਚਾਈਆਂ, ਲੱਗਦਾ ਸੀ ਵੀ ਜੇ ਰੈਂਕ ਵੀ ਦਿੱਤਾ ਜਾਂਦਾ ਕੋਈ ਵੱਡੀ ਗੱਲ ਨਹੀਂ ਸੀਗੀ।
ਕੁਝ ਵੀ ਕਰ ਸਕਦੇ ਨੇ ਸੀਐਮ ਸਾਹਿਬ, ਕੁਝ ਵੀ ਕਰ ਸਕਦੇ ਨੇ। ਅਸੀਂ ਚਾਹੁੰਦੇ ਸੀ ਵੀ ਸਾਡੇ ਉਸ ਜਵਾਨ ਨੇ, ਬਿਨਾਂ ਸਵੀਮਿੰਗ ਵੀ ਨਹੀਂ ਸੀ ਆਉਂਦੀ, ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਉਹਨਾਂ ਦੀ ਪ੍ਰਮੋਸ਼ਨ ਤਾਂ ਬਣਦੀ ਆ। ਇਹ ਤਾਂ ਅਸੀਂ ਵੀ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਨੂੰ ਬਣਦੀ ਪ੍ਰਮੋਸ਼ਨ ਦਿੱਤੀ ਜਾਵੇ, ਕਿਉਂਕਿ ਜਾਨਾਂ ਬਹੁਤ ਕੀਮਤੀ ਹੁੰਦੀਆਂ ਨੇ। ਜਿਨ੍ਹਾਂ ਦੀਆਂ ਜਾਨਾਂ ਬਚਾਈਆਂ, ਉਹਨਾਂ ਨੇ ਆਪ ਦੀ ਜਾਨ ਨੂੰ ਮਤਲਬ ਕਿ ਬਿਨਾਂ ਪਰਵਾਹ ਹੋ ਕੇ ਦਾਅ ਤੇ ਲਾ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ ਨੇ। ਸੋ ਸਾਡੇ ਇਸ ਜਵਾਨ ਦੀਆਂ ਤੇ ਜਿਹੜੇ ਮੌਕੇ ਤੇ ਡਿਊਟੀ ਕਰ ਰਹੇ ਸੀ ਮੁਲਾਜ਼ਮ, ਉਹਨਾਂ ਦੀ ਪ੍ਰਮੋਸ਼ਨ ਤਾਂ ਬਣਦੀ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਨਮਾਨ ਕੀਤਾ ਜਾ ਰਿਹਾ ਹੈ, ਜੋ ਕਿ ਸਰਹੰਦ ਨਹਿਰ ਬਠਿੰਡਾ ਦੇ ਵਿੱਚ ਕੁਝ ਦਿਨ ਪਹਿਲਾਂ 11 ਜ਼ਿੰਦਗੀਆਂ ਬਚਾਈਆਂ, ਉਹਨਾਂ ਨੌਜਵਾਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਭੈਣ ਮਨਦੀਪ ਕੌਰ ਸਿੱਧੂ ਦੇ ਪਰਿਵਾਰ ਵੱਲੋਂ ਅਤੇ ਅੱਜ ਉਹਨਾਂ ਦਾ ਸਨਮਾਨ ਹੈ। ਸੋ ਸਤਿਗੁਰੂ ਜੀ ਦਾ ਵੀ ਇਹੀ ਸਿਧਾਂਤ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ, ਮਾਨਵਤਾ ਦੇ ਭਲੇ ਦੇ ਕਾਰਜ ਕਰਨੇ ਚਾਹੀਦੇ ਨੇ। ਇਹ ਜੋ ਬਹੁਤ ਵੱਡਾ ਕਾਰਜ ਇਹਨਾਂ ਨੌਜਵਾਨਾਂ ਨੇ ਕੀਤਾ ਹੈ, ਸਾਰਿਆਂ ਦਾ ਅੱਜ ਸਨਮਾਨ ਕੀਤਾ ਜਾ ਰਿਹਾ ਹੈ। ਇਸ ਕਰਕੇ ਇੱਥੇ ਸਾਰੇ ਪਹੁੰਚੇ ਹਨ, ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਅਤੇ ਸਮਾਜ ਸੇਵੀ। ਨੌਜਵਾਨਾਂ ਦਾ ਹੌਸਲਾ ਅਫਜ਼ਾਈ ਹੋ ਰਿਹਾ ਹੈ। ਇਸ ਕਰਕੇ ਜੇਕਰ ਆਪਾਂ ਚੰਗੇ ਕੰਮ ਕਰਾਂਗੇ ਤਾਂ ਹਰ ਥਾਂ ਤੇ ਆਪਣੀ ਸ਼ਾਨ ਵਧੇਗੀ ਅਤੇ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੌਜਵਾਨਾਂ ਨੂੰ ਸਤਿਗੁਰੂ ਜੀ ਸਿੱਖੀ ਸਿਦਕ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਦੇ ਕਾਰਜ ਇਹ ਕਰਦੇ ਰਹਿਣ। ਜੋ ਜ਼ਿੰਦਗੀਆਂ ਬਚੀਆਂ ਹਨ, ਉਹਨਾਂ ਤੇ ਵੀ ਸਤਿਗੁਰੂ ਜੀ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ 11 ਲੋਕਾਂ ਦੀ ਜਾਨ ਬਚਾਈ ਹੈ ਕਿ ਬਹੁਤ ਵੱਡਾ ਪੁੰਨ ਦਾ ਕੰਮ ਕੀਤਾ ਗਿਆ ਇਹਨਾਂ ਵੱਲੋਂ 11 ਜਾਨਾਂ ਬਚਾ ਕੇ ਬਹੁਤ ਪੁੰਨ ਦਾ ਕੰਮ ਕੀਤਾ ਗਿਆ ਆਪਣੀ ਜ਼ਿੰਦਗੀ ਤੇ ਖੇਡ ਕੇ ਜੀ।
ਹਾਂਜੀ, ਇਹਨਾਂ ਨੇ ਆਪਣੀ ਜ਼ਿੰਦਗੀ ਤੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਕੋਈ ਵੀ ਜਦੋਂ ਘਟਨਾ ਵਾਪਰਦੀ ਆ, ਪਹਿਲਾਂ ਹਰ ਇੱਕ ਇਹ ਆਪਣੀ ਤਰਾਸਦੀ ਆ ਕਿ ਮੋਬਾਈਲ ਆਨ ਕਰਕੇ ਪਹਿਲਾਂ ਵੀਡੀਓ ਬਣਾਈ ਜਾਂਦੀ ਹੈ। ਇਹਨਾਂ ਨੇ ਉਹ ਕੰਮ ਨਹੀਂ ਕੀਤਾ, ਕਿਉਂਕਿ ਪਰਿਵਾਰ ਸਮੇਤ ਦੱਸਦੇ ਵੀ ਜਾ ਰਹੇ ਸੀ। ਜਦੋਂ ਕਾਰ ਡਿੱਗੀ, ਇਹਨਾਂ ਨੇ ਦੇਖੀ ਅਤੇ ਡਿੱਗਦਿਆਂ ਸਾਰ ਹੀ ਇਹਨਾਂ ਨੇ ਛਾਲ ਮਾਰ ਦਿੱਤੀ ਅਤੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ ਅਤੇ ਗੁਰੂ ਸਾਹਿਬ ਨੇ ਵੀ ਇਹਨਾਂ ਤੇ ਹੱਥ ਰੱਖਿਆ, ਉਹਨਾਂ ਦੀਆਂ ਜ਼ਿੰਦਗੀਆਂ ਬਚ ਗਈਆਂ। ਅਤੇ ਜੋ ਨੌਜਵਾਨ ਦੱਸ ਰਿਹਾ ਪੁਲਿਸ ਮੁਲਾਜ਼ਮ ਹੈ, ਉਹਨੂੰ ਤੈਰਨਾ ਵੀ ਨਹੀਂ ਆਉਂਦਾ ਸੀ, ਪਰ ਗੁਰੂ ਸਾਹਿਬ ਨੇ ਉਹਤੇ ਵੀ ਕਿਰਪਾ ਕੀਤੀ, ਉਹਨੇ ਵੀ ਪਰਵਾਹ ਨਹੀਂ ਕੀਤੀ, ਉਹਨੇ ਵੀ ਛਾਲ ਮਾਰਤੀ। ਪਰ ਚੰਗਾ ਕੰਮ ਕੀਤਾ ਹੈ, ਪੁੰਨ ਦਾ ਕਾਰਜ ਆ, ਉਹਨਾਂ ਦੀ ਜ਼ਿੰਦਗੀ ਬਚਾਈ ਹੈ। ਇਸ ਕਰਕੇ ਸਾਰੇ ਉਹਨਾਂ ਨੂੰ ਮਾਣ ਸਨਮਾਨ ਕਰ ਰਹੇ ਨੇ। ਇਸ ਕਰਕੇ ਜੇ ਆਪਾਂ ਚੰਗੇ ਕਾਰਜ ਕਰਦੇ ਹਾਂ ਤਾਂ ਗੁਰੂ ਸਾਹਿਬ ਵੀ ਕਿਰਪਾ ਕਰਦੇ ਹਨ ਅਤੇ ਸਤਿਗੁਰੂ ਜੀ ਇਹਨਾਂ ਤੇ ਰਹਿਮਤ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਸਵਾਲ ਜਦ ਦੇਖ ਕੇ।
ਕੀ ਨਾਮ ਹੈ ਸਰ?
ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, PCR Bathinda ਜੀ।
ਪਿਛਲੇ ਦਿਨੀ ਇੱਕ ਕਾਰ ਡਿੱਗੀ ਸੀਗੀ, ਉਹਦੇ ਬਦਲੇ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਮਾਮਲਾ ਸੀਗਾ ਪੂਰਾ?
ਸਰ, ਸਾਡੇ ਤਾਂ ਕੋਈ ਮਨ ਦੇ ਵਿੱਚ ਨਹੀਂ ਸਾਨੂੰ ਇੰਨਾ ਮਾਣ ਸਨਮਾਨ ਮਿਲੂਗਾ। ਅਸੀਂ ਸਰ ਆਪਦਾ ਜਿਹੜਾ ਕਾਰਜ ਪਰਮਾਤਮਾ ਨੇ ਸਾਨੂੰ ਕਿਹਾ ਸੀ, ਅਸੀਂ ਉਹ ਕਰਕੇ ਨਾ ਮਤਲਬ ਨਿਪਟਾ ਕੇ ਸਾਰਾ ਬਹਿ ਗਏ ਸਰ ਆ ਕੇ। ਸਰ, ਉਦੋਂ ਬਾਅਦ ਸਾਡੇ ਐਸਐਚਓ ਸਾਹਿਬ ਮੌਕੇ ਤੇ ਆ ਗਏ, ਮੌਕੇ ਤੇ ਮੀਡੀਆ ਦੀ ਟੀਮ ਵੀ ਆ ਗਈ ਜੀ। ਮਤਲਬ ਵੀ ਸਾਰਾ ਕੁਝ ਕੰਮ ਨਿਪਟ ਗਿਆ ਸੀ ਉਦੋਂ। ਉਸ ਤੋਂ ਬਾਅਦ ਮਤਲਬ ਵੀ ਸਰ ਸਾਨੂੰ ਜਦੋਂ ਵੀ ਪਤਾ ਲੱਗਿਆ ਮਤਲਬ ਵੀ ਪਾਣੀ 'ਚ ਗੱਡੀ ਡਿੱਗ ਪਈ ਸਰ, ਅਸੀਂ 2 ਮਿੰਟ ਦੇ ਵਿੱਚ ਹੀ ਉਹ ਜਗ੍ਹਾ ਤੇ ਪਹੁੰਚ ਗਏ ਸਰ। ਅਸੀਂ ਦੇਖਿਆ ਵੀ ਗੱਡੀ ਦੇ ਉੱਤੇ ਉਦੋਂ 8-9 ਬੰਦੇ ਬੈਠੇ ਸੀਗੇ ਸਰ, ਮਤਲਬ ਸਾਰੇ ਬੱਚੇ ਵੀ ਵਿੱਚ ਹੀ ਸੀਗੇ ਸਰ। ਉਹ ਜੋ ਇੱਕ ਮੁੰਡਾ ਸਰਦਾਰ ਮੁੰਡਾ ਸੀ, ਇੱਕ ਮੁੰਡਾ ਕ੍ਰਿਸ਼ਨਾ ਵੀ ਦੱਸਦੇ ਆ ਹਨਾ, ਉਹ ਕਨਫਰਮ ਹੋ ਹੀ ਗਿਆ ਉਹ ਮੁੰਡੇ ਦਾ। ਤੇ ਸਰ ਸਾਡੇ ਏਐਸਆਈ ਸਾਹਿਬ ਨੇ ਵੀ ਉੱਥੇ ਨਰਿੰਦਰ ਸਰ ਨੇ ਪਾਣੀ ਦੇ ਵਿੱਚ ਛਾਲ ਮਾਰੀ, ਮੈਂ ਵੀ ਪਾਣੀ 'ਚ ਛਲਾਂਗ ਲਗਾਤੀ ਸਰ। ਹਾਲਾਂਕਿ ਮੈਨੂੰ ਤੈਰਨਾ ਨਹੀਂ ਆਉਂਦਾ ਸੀਗਾ ਸਰ, ਪਰ ਫਿਰ ਵੀ ਮੈਨੂੰ ਇੱਦਾਂ ਮਹਿਸੂਸ ਸਰ ਵੀ ਮੇਰੇ ਆਪਣੀ ਬੱਚੀ ਡੁੱਬ ਰਹੀ ਆ ਸਰ। ਮੈਂ ਬਿਨਾਂ ਦੇਖੇ ਸੋਚੇ ਸਮਝੇ ਛਾਲ ਮਾਰਤੀ ਪਾਣੀ ਸਰ, ਤੇ ਸਾਰਿਆਂ ਦੀ ਮਦਦ ਨਾਲ ਟੀਮ ਵਰਕ ਕਰਕੇ ਸਰ ਸਾਰੇ ਬੱਚੇ ਸੇਫਲੀ ਬਾਹਰ ਕੱਢਤੇ ਸਰ।
ਹੁਣ ਜਿਵੇਂ ਤੁਸੀਂ 11 ਜਾਨਾਂ ਬਚਾਈਆਂ ਤੇ ਹਰ ਪਾਸੋਂ ਸਨਮਾਨ ਮਿਲ ਰਿਹਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਸਰ, ਅਸੀਂ ਤਾਂ ਇੰਨਾ ਸੋਚਿਆ ਹੀ ਨਹੀਂ ਸੀਗਾ ਸਰ, ਸਾਨੂੰ ਇੰਨੀ ਵੱਡੀ ਮਤਲਬ ਸਨਮਾਨ ਮਿਲੂਗਾ ਲੋਕਾਂ ਤੋਂ। ਸਰ, ਕੱਲ੍ਹ ਵੀ ਅਸੀਂ ਨਾ ਆਪਣੇ ਜਸਕਰਨ ਸਰਦਾਰ ਜੀ ਮੁੰਡਾ ਸੀ ਜਿਹੜਾ, ਤੇ ਕ੍ਰਿਸ਼ਨਾ ਨੂੰ ਸਨਮਾਨਿਤ ਕਰਾਉਣ ਗਏ ਸੀਗੇ ਸੀਐਮ ਸਾਹਿਬ ਕੋਲੇ। ਅਸੀਂ ਆਪਣਾ ਪਟਿਆਲਾ ਤੋਂ ਅੱਗੇ ਲੰਘ ਕੇ ਰੋਟੀ ਖਾਣ ਲੱਗ ਗਏ ਸਰ। ਅਸੀਂ ਢਾਬੇ ਤੇ ਖੜ੍ਹ ਕੇ ਰੋਟੀ ਖਾਣ, ਸਾਰੇ ਸੀਗੇ ਸਾਡੀ ਟੀਮ ਜਿਹੜਾ ਨੂੰ ਕੱਲ੍ਹ ਸਨਮਾਨਿਤ ਕਰਨਾ ਸੀ ਸਰ। ਉੱਥੇ ਨਾ ਮਤਲਬ ਵੀ ਸਾਨੂੰ ਲੋਕਾਂ ਨੇ ਉੱਥੇ ਸਾਡੇ ਨਾਲ ਫੋਟੋਆਂ ਕਰਾਈਆਂ, ਸਾਨੂੰ ਬਹੁਤ ਚੰਗਾ ਲੱਗਾ, ਮਾਣ ਸਨਮਾਨ ਤਾਂ ਬਹੁਤ ਚੰਗਾ ਲੱਗਾ ਸਰ ਸਾਨੂੰ।
ਲੱਗਦਾ ਵੀ ਜੇ ਆਪਾਂ ਚੰਗੇ ਕੰਮ ਕਰਦੇ ਹਾਂ ਤੇ ਰੱਬ ਵੀ ਦੇਖਦਾ ਤੇ ਲੋਕ ਵੀ ਦੇਖਦੇ ਆ।
ਬਿਲਕੁਲ ਸਰ, ਸੱਚੀ ਨੀਤ ਨਾਲ ਕੰਮ ਕਰੇ ਹੋਏ ਸਾਰੇ ਪਰਮਾਤਮਾ ਅੱਗੇ ਲਿਆਉਂਦਾ ਹੀ ਹੈ ਜੀ ਸਰ।
ਵੀਰ ਜੀ, ਕੀ ਨਾਮ ਹੈ ਸਰ?
ਮੇਰਾ ਨਾਮ ਏਐਸਆਈ ਨਰਿੰਦਰ ਸਿੰਘ, ਜ਼ਿਲ੍ਹਾ ਬਠਿੰਡਾ।
ਕੀ ਘਟਨਾ ਵਾਪਰ ਗਈ ਸੀ ਉੱਥੇ ਜਿਹੜੇ ਬੰਦਿਆਂ ਨੂੰ?
ਉਸ ਦਿਨ ਅਸੀਂ ਸਵੇਰੇ ਆਪਦੀ ਡਿਊਟੀ ਜਿਹੜੀ ਟੀਮ ਵਰਕ ਤੇ ਰਾਤ ਦੇ ਤੇ ਦਿਨ ਦੇ ਦੋ ਟੀਮਾਂ ਸੀ, ਅਸੀਂ ਡਿਊਟੀ ਚੇਂਜ ਕਰ ਰਹੇ ਸੀ ਤੇ ਸਵੇਰ ਇੱਕਦਮ ਕੋਈ ਅਚਾਨਕ ਬੰਦਾ ਆਇਆ ਮੋਟਰਸਾਈਕਲ ਤੇ, ਉਹ ਕਹਿੰਦਾ ਕਿ ਇੱਕ ਕਾਰ ਡਿੱਗ ਪਈ ਤੇ ਅਸੀਂ ਜਿਵੇਂ ਖੜ੍ਹੇ ਸੀ ਉਵੇਂ ਹੀ ਭੱਜ ਲਏ ਤੇ ਮੈਂ ਆਪਦੀ ਸ਼ਰਟ ਲਾਤੀ, ਗੱਡੀ ਦੇ ਵਿੱਚ ਸਿੱਟਤੀ ਤੇ ਪਿਸਟਲ ਸੀ ਭਿੱਜਾ ਨਾ ਸੀ ਤਾਂ ਕਿ ਉਹ ਵੀ ਗੱਡੀ ਸਿੱਟ ਤੇ ਮੈਂ ਜਾ ਕੇ ਉਹ ਜਿੱਥੇ ਡਿੱਗੇ ਉਸ ਤੋਂ ਪਿੱਛੇ ਮੈਂ ਛਾਲ ਮਾਰ ਗਿਆ। ਛਾਲ ਮਾਰ ਤਰ ਕੇ ਗੱਡੀ ਕੋਲ ਪਹੁੰਚਿਆ। ਗੱਡੀ ਕੋਲ ਪਹੁੰਚਿਆ ਤਾਂ ਉਹ ਗੱਡੀ ਅਜੇ ਥੱਲੇ ਉੱਪਰ ਹੋ ਰਹੀ ਸੀ, ਡੁੱਬੀ ਨਹੀਂ ਸੀ। ਤੇ ਅਸੀਂ ਜਦੋਂ ਗਏ ਤੇ ਗੱਡੀ ਦਾ ਪਿਛਲਾ ਪਾਸਾ ਉੱਚਾ ਸੀ ਤੇ ਉੱਥੇ ਅਸੀਂ, ਮੇਰੇ ਕੋਲ ਕੁਛ ਨਹੀਂ ਸੀ। ਮੈਂ ਕੋਈ ਖੜ੍ਹਾ ਸੀ ਉੱਥੇ ਮਿਸਤਰੀ, ਉਹਨੂੰ ਕਿਹਾ ਮੈਂ ਹਥੌੜੀ ਸੁੱਟ, ਉਹਨੇ ਹਥੌੜੀ ਜਿਹੀ ਮਾਰੀ ਚਲਾ ਕੇ, ਮੈਂ ਬੋਚ ਕੇ ਤੇ ਉਹਦੇ ਨਾਲ ਸੀਸਾ ਪਿਛਲਾ ਭੰਨਿਆ। ਭੰਨ ਕੇ ਸੀਸਾ ਤੇ ਇੱਕ ਬੱਚਾ ਸੀ 1.5 ਸਾਲ ਦਾ, ਪਹਿਲਾਂ ਮੈਂ ਉਹ ਕੱਢਿਆ, ਕੱਢ ਕੇ ਇੱਕ ਲੇਡੀ ਕੱਢੀ, ਉਹ ਉੱਪਰ ਬਿਠਾਤੀ ਤੇ ਅਸੀਂ ਉਹਦੇ ਕਾਰ ਦੇ ਥੱਲੇ ਮਤਲਬ ਉਤਰੇ, ਉਹਨੂੰ ਉੱਪਰ ਬਿਠਾ ਦਿੱਤਾ ਤੇ ਬਿਠਾ ਕੇ ਬਾਕੀ ਹੌਲੀ ਹੌਲੀ ਮੈਂ ਸਾਰੇ ਮੇਰੇ ਨਾਲ ਮੈਡਮ ਹਰਪਾਲ ਕੌਰ ਤੇ ਏਐਸਆਈ ਆਪਣਾ ਰਜਿੰਦਰ ਸਿੰਘ ਤੇ ਦੂਜਾ ਮੁੰਡਾ ਸਾਡੇ ਨਾਲ ਆਪਣਾ ਹੌਲਦਾਰ ਜਸਵੰਤ ਸਿੰਘ, ਇਹ ਸੀਗੇ। ਇਹਨਾਂ ਨੇ ਰੱਸਾ ਸਿੱਟਿਆ, ਰੱਸੇ ਰਾਹੀਂ ਅਸੀਂ ਸਾਰੇ ਬੱਚੇ ਤੇ ਜੈਂਟਸ ਲੇਡੀਜ਼ ਸਾਰੇ ਬਾਹਰ ਕੱਢ ਲਏ। ਤੇ
ਉਹ ਦੇਖਿਆ ਜਾਵੇ ਜਿਹੜੇ ਮੁਲਾਜ਼ਮ ਜਾਂ ਕਿਸੇ ਮਹਿਕਮੇ ਦੇ ਆਖਦੇ ਤਨਖਾਹ ਮਿਲਦੀ ਤੇ ਆਪਾਂ ਉਹਨਾਂ ਕੰਮ ਕਰਨਾ, ਪਰ ਤੁਸੀਂ ਆਪਣੀ ਜਾਨ ਤੇ ਖੇਡ ਕੇ 11 ਲੋਕਾਂ ਦੀ ਜਾਨ ਬਚਾਈ ਤੇ ਹੁਣ ਚਾਰੇ ਪਾਸੋਂ ਤੁਹਾਡੀ ਪ੍ਰਸ਼ੰਸਾ ਹੋ ਰਹੀ ਹੈ।
ਹਾਂਜੀ, ਸਾਡੇ ਮੀਡੀਆ ਨੇ ਬਹੁਤ ਸਾਡਾ ਮਤਲਬ ਉਹ ਕੀਤਾ ਲਾਇਆ ਅਤੇ ਇਸ ਕਰਕੇ ਮਤਲਬ ਮੀਡੀਆ ਦਾ ਧੰਨਵਾਦ ਕਰਦੇ ਜੋ ਕਿ ਸਾਨੂੰ ਇੱਥੋਂ ਪਹੁੰਚਾਇਆ। ਅਤੇ
ਲੱਗਦਾ ਵੀ ਡਿਊਟੀ ਨਾਲੋਂ ਇਨਸਾਨੀਅਤ ਵੀ ਜ਼ਰੂਰੀ ਹੈ, ਸਮਝਣਾ ਚਾਹੀਦਾ।
ਹਾਂਜੀ। ਹਾਂਜੀ, ਬਿਲਕੁਲ। ਅਸੀਂ ਤਾਂ ਆਪਦੀ ਇੱਕ ਤਰ੍ਹਾਂ ਦੀ ਡਿਊਟੀ ਕੀ, ਜਦੋਂ ਦੇਖਿਆ ਬੱਚਿਆਂ ਨੂੰ ਦੇਖ ਕੇ ਚੀਕ ਚਿਹਾੜਾ ਸੁਣ ਕੇ ਮੈਂ ਤਾਂ ਰਿਹਾ ਨਹੀਂ, ਮੈਂ ਤਾਂ ਨਾਲ ਦੀ ਨਾਲ ਛਾਲ ਮਾਰ ਗਿਆ ਕਿ ਮੈਨੂੰ ਤਰਨਾ ਵੀ ਆਉਂਦਾ ਸੀ ਤਾਂ ਮੈਂ ਇਸ ਕਰਕੇ ਕੋਈ ਪਰਵਾਹ ਨਹੀਂ ਕੀਤੀ।
ਹੁਣ ਮੁੱਖ ਮੰਤਰੀ ਵੱਲੋਂ, ਆਮ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਜੇ ਕਿ ਇੱਥੋਂ ਤੱਕ ਸਾਨੂੰ ਆਪਣੇ ਪੱਤਰਕਾਰ ਵੀਰਾਂ ਨੇ ਪਹੁੰਚਾਇਆ, CM ਸਾਹਿਬ ਨੇ ਆਪਣੇ ਰੈਜ਼ੀਡੈਂਸ ਸੱਦ ਕੇ ਸਾਨੂੰ ਵਧੀਆ, ਬਹੁਤ ਵਧੀਆ ਮਾਣ ਦਿੱਤਾ, ਸਨਮਾਨ ਕੀਤਾ। ਪਹਿਲੀ ਵਾਰ ਸੀ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੇ ਸਾਡੇ SSP ਸਾਹਿਬ, ਮਾਨਯੋਗ SSP ਸਾਹਿਬ ਲੈ ਕੇ ਸਾਨੂੰ ਉੱਥੋਂ ਤੋਂ ਗਏ, ਆਪ ਨਾਲ ਜਾ ਕੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ। ਉੱਥੇ ਬਹੁਤ ਵਧੀਆ ਉਹਨੇ ਸਾਡੀ ਪਿੱਠ ਥਪਥਪਾਈ ਅਤੇ ਕਿਹਾ ਅੱਗੇ ਤੋਂ ਵੀ ਇਹੀ ਕੰਮ ਕਰਨਾ, ਇਸੇ ਤਰ੍ਹਾਂ ਦਾ ਕੰਮ ਚੰਗਾ।
ਜਿਵੇਂ ਆਪਣੇ ਅਧਿਕਾਰੀਆਂ ਨੇ ਹੌਸਲਾ ਦਿੱਤਾ, ਲੱਗਦਾ ਵੀ ਇਹ ਤੋਂ ਵੀ ਆਪਣੇ ਹੌਸਲੇ ਵਧੇ ਆ ਵੀ ਹੋਰ ਵੀ ਵਧੀਆ ਕੰਮ ਕਰਾਂਗੇ?
ਬਿਲਕੁਲ ਬਿਲਕੁਲ ਵੱਧਦੇ ਆ। ਸਾਡੇ ਅਫਸਰਾਂ ਨੇ ਬਹੁਤ ਬਹੁਤ ਸਾਨੂੰ ਸਨਮਾਨ ਦਿੱਤਾ ਅਤੇ ਬਹੁਤ ਬਹੁਤ ਵਧਾਈਆਂ ਦਿੱਤੀ ਅਤੇ ਨਾਲੇ ਸਾਨੂੰ ਸਨਮਾਨ ਵੀ ਕੀਤਾ ਗਿਆ 25-25 ਹਜ਼ਾਰ ਰੁਪਏ ਦੇ ਕੇ, DGP disc ਵੀ ਦਿੱਤੀ ਗਈ ਅਤੇ 15 ਅਗਸਤ ਨੂੰ ਆਪਣਾ CM award ਵੀ ਦੇਣ ਦਾ ਐਲਾਨ ਕੀਤਾ ਹੋਇਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ASI Rajinder Singh ji, PCR Bathinda. ਦੇਖੋ ਸਰ ਵੀ ਮੈਂ ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ DGP ਸਾਹਿਬ ਅਤੇ ਸਾਡੇ DIG ਸਾਹਿਬ, ਸਾਡੇ ਮੈਡਮ SSP ਸਾਹਿਬ ਮਨੀਤ ਕੁੰਡਲ ਜੀ, ਸਭ ਨਾਲੋਂ ਪਹਿਲਾਂ ਇਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਉਦੋਂ ਬਾਅਦ ਮੈਂ ਆਪਣੀ ਸਾਰੀ ਮੀਡੀਆ, ਬਠਿੰਡਾ ਦਾ ਜੋ ਮੀਡੀਆ ਦਾ ਧੰਨਵਾਦ ਕਰਦਾ। ਉਦੋਂ ਬਾਅਦ ਸਾਡਾ ਛੋਟਾ ਭਰਾ, ਵੱਡਾ ਭਰਾ ਸਰਦਾਰ ਸਰਜੀਤ ਸਿੰਘ ਇੰਸਪੈਕਟਰ ਪੰਜਾਬ ਪੁਲਿਸ, ਇਹਨਾਂ ਦੇ ਮੈਡਮ ਮਨਪ੍ਰੀਤ ਕੌਰ ਜੀ ਸਿੱਧੂ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਸੱਦ ਕੇ ਸਾਨੂੰ ਮਾਨ ਸਨਮਾਨ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਹੁਣ ਸਰ ਦੱਸੋ ਕੀ ਪੁੱਛ ਰਹੇ ਹੋ?
ਕੀ ਘਟਨਾ ਕਿਸ ਤਰ੍ਹਾਂ ਵਾਪਰ ਗਈ ਸੀ?
ਸਰ ਅਸੀਂ ਇਹ 23 ਤਰੀਕ ਦੀ ਗੱਲ ਹੈ। 23 ਤਰੀਕ ਨੂੰ ਸ਼ਿਫਟ ਚੇਂਜ ਹੁੰਦੀ ਹੁੰਦੀ ਹੈ। ਅਸੀਂ ਆਏ ਸੀ, ਪੁਰਾਣੀ ਸ਼ਿਫਟ ਨੇ ਜਾ ਰਹਿਣਾ ਸੀ। ਉਹ ਅਸੀਂ ਗੱਡੀ ਸਟਾਰਟ ਕਰਕੇ ਬਿਲਕੁਲ ਤੁਰਨ ਲੱਗੇ ਸੀ, ਉਧਰੋਂ ਮੋਟਰਸਾਈਕਲ ਆਇਆ। ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਐਂ ਕਰਕੇ ਜਿਹਦੇ ਵਿੱਚ ਗੱਡੀ ਡਿੱਗ ਪਈ। ਅਸੀਂ ਕੁਛ ਨਹੀਂ ਦੇਖਿਆ, ਉਸੇ ਟਾਈਮ ਗੱਡੀ ਸਟਾਰਟ ਕਰੀ। ਸਟਾਰਟ ਕਰਨ ਤੋਂ ਬਾਅਦ 2 ਮਿੰਟਾਂ ਦੇ ਵਿੱਚ ਵਿੱਚ ਅਸੀਂ ਉੱਥੇ ਮੌਕੇ 'ਤੇ ਪਹੁੰਚ ਗਏ। ਮੌਕੇ 'ਤੇ ਪਹੁੰਚ ਕੇ ਹਜੇ ਸਾਡੇ ਕੋਲੇ ਰੱਸਾ, ਹਥੌੜਾ, ਕਿੱਲਾ, ਜੋ ਕਿੱਟ ਹੈਗੀ, ਸਾਰੀ ਕਿੱਟ ਟੋਟਲ ਜਿੰਨੀ ਹੁੰਦੀ ਹੈ ਉਹ ਰੱਖ ਕੇ ਵਿੱਚ ਰੱਖੀ ਹੋਈ ਸੀ। ਅਸੀਂ ਮੌਕੇ ਤੇ ਜਾ ਕੇ ਰੱਸਾ ਸਿੱਟ ਲਿਆ, ਰੱਸਾ ਸਿੱਟ ਕੇ ਦੂਜੇ ਪਾਸੇ ਬੰਨ੍ਹ ਲਿਆ, ਗੱਡੀ ਅਸੀਂ ਥੱਲੇ ਜਾਣ ਨਹੀਂ ਦਿੱਤੀ। ਉਦੋਂ ਬਾਅਦ ਆਪਣੇ ਨਰਿੰਦਰ ਸਿੰਘ ਹੈ, ਨਰਿੰਦਰ ਸਿੰਘ ਦੇ ਉੱਤੋਂ ਸ਼ੀਸ਼ਾ ਤੋੜਿਆ। ਸ਼ੀਸ਼ਾ ਤੋੜ ਕੇ ਪਹਿਲਾਂ ਛੋਟਾ ਬੱਚਾ ਸੀ 1.5 ਕੁ ਸਾਲ ਦਾ, ਉਹਨੂੰ ਕੱਢਿਆ ਜੀ। ਉਦੋਂ ਬਾਅਦ ਤਿੰਨ ਚਾਰ ਬੱਚੇ ਹੋਰ ਸੀ, ਟੋਟਲ 11 ਜਾਨਾਂ ਸੀ। ਅਸੀਂ ਤਾਂ ਇਹੀ ਸ਼ੁਕਰ ਮਨਾਉਂਦੇ ਹਾਂ ਜੀ, 11 ਦੇ 11 ਅਸੀਂ ਪਹਿਲੀ ਵਾਰ ਇਹਦੇ ਵਿੱਚੋਂ ਕੱਢੇ ਹੈ, ਕਿਉਂਕਿ ਪਟਿਆਲੇ ਵੀ ਮਿਸਪਲੇਸ ਹੋ ਗਿਆ ਸੀ, ਉਦੋਂ ਬਾਅਦ ਫਰੀਦਕੋਟ ਤਾਂ ਕੋਈ ਬਚੇ ਹੀ ਨਹੀਂ ਸੀ ਤੇ ਮੁਕਤਸਰ ਦੋ ਤਿੰਨ ਬਚੇ ਸੀ, ਸਾਰੇ ਉਹ ਪਰਿਵਾਰ ਦਾ ਹੋ ਗਿਆ। ਅਸੀਂ ਆਪਦੇ ਆਪ ਨੂੰ ਮਾਣ ਸਮਝਦੇ ਹਾਂ ਵੀ ਜਿਹੜਾ ਅਸੀਂ ਇਹ ਬਚਾਇਆ ਤੇ
ਬੇਟੇ, ਕੀ ਨਾਮ ਹੈ?
ਮੇਰਾ ਨਾਮ ਸੀਨੀਅਰ ਕਾਂਸਟੇਬਲ ਹਰਪਾਲ ਕੌਰ ਹੈ ਜੀ।
ਕੀ ਗੱਲ ਵਾਪਰ ਗਈ ਸੀ ਉਹਦੇ, ਜਿਹੜੀ ਘਟਨਾ ਵਾਪਰੀ ਹੈਗੀ ਨਹਿਰ 'ਚ ਕਾਰ ਡਿੱਗੀ ਸੀ?
ਉਹ ਸਰ, ਉਹ ਮਤਲਬ ਤਾਂ ਕਾਫੀ ਵਾਰੀ ਰਿਪੀਟ ਹੋ ਗਈ ਗੱਲ। ਉਹ ਸੇਮ ਹੀ ਸਰ ਸਾਰੀ ਵਾਰਦਾਤ ਹੋਈ ਹੈ। ਮਤਲਬ ਪਬਲਿਕ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਵੀ ਇੱਕ ਗੱਡੀ ਡਿੱਗੀ ਹੈ ਤੇ ਅਸੀਂ ਸ਼ਿਫਟ ਚੇਂਜ ਕਰ ਰਹੇ ਸੀਗੇ ਨਾਈਟ ਡੇ ਵਾਲੇ। ਫਿਰ ਅਸੀਂ ਸਰ ਇਕੱਠੇ ਹੋ ਕੇ ਚੱਲ ਗਏ ਸੀਗੇ ਉੱਥੇ।
ਕਹਿੰਦੇ ਬੱਚੇ ਸੀਗੇ ਜਦੋਂ ਕੱਢੇ ਹੈਗੇ, ਫਿਰ ਉਹਨਾਂ ਨੂੰ ਤੁਸੀਂ ਬਚਾਇਆ, ਜਿਵੇਂ ਵੀ ਪਾਣੀ ਪੂਣੀ ਕੱਢਿਆ?
ਹਾਂਜੀ, ਉਹ ਤਾਂ ਫਿਰ ਕਰਨਾ ਹੀ ਪੈਂਦਾ, ਡਿਊਟੀ ਹੈ ਨਾ ਆਪਣੀ।
ਕਿਸ ਤਰ੍ਹਾਂ ਹੋਇਆ?
ਇਨਸਾਨੀਅਤ ਤੌਰ ਤੇ ਅਸੀਂ ਤਾਂ ਹੈਲਪ ਕਰਦੇ ਹਾਂ ਜ਼ਿਆਦਾ, ਪਬਲਿਕ ਲਈ ਹੈ ਅਸੀਂ, ਹਾਂਜੀ।
ਤੁਸੀਂ 11 ਲੋਕਾਂ ਦੀ ਜਾਨ ਬਚਾਈ ਹੈ।
ਹਾਂਜੀ।
ਚਲੋ ਪਰਮਾਤਮਾ ਨਾ ਕਰੇ ਇਸ ਤਰ੍ਹਾਂ ਦੇ ਬਚਦੇ ਰਹਿਣ। ਤੇ ਮੁੱਖ ਮੰਤਰੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਸੰਸਥਾ ਵੀ ਸਨਮਾਨਿਤ ਕਰਦੀ ਹੈ। ਕਿਸ ਤਰ੍ਹਾਂ ਮਹਿਸੂਸ ਹੁੰਦਾ ਵੀ ਵਧੀਆ ਕਿ ਤੁਸੀਂ ਕੰਮ ਕੀਤਾ?
ਬਹੁਤ ਮਾਣ ਵਾਲੀ ਗੱਲ ਹੈ ਸਰ ਸਾਡੇ ਲਈ ਤਾਂ। ਮਤਲਬ ਛੋਟਾ ਰੈਂਕ ਹੋਣ ਕਰਕੇ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਆਈ ਹਾਂ ਵੀ ਬਹੁਤ ਅੱਛਾ ਲੱਗਿਆ।
ਲੱਗਦਾ ਵੀ ਵੱਡੇ ਵੱਡੇ ਅਧਿਕਾਰੀ ਨਹੀਂ ਪਹੁੰਚ ਸਕਦੇ ਜਿੱਥੋਂ ਤੱਕ, ਉੱਥੋਂ ਤੱਕ ਜੇ ਤੁਸੀਂ ਕੰਮ ਕੀਤਾ ਤਾਂ ਪਹੁੰਚੇਗਾ।
ਹਾਂਜੀ, ਇਨਸਾਨ 'ਚ ਹੀ ਪਰਮਾਤਮਾ ਆਉਂਦਾ ਜੀ। ਉਹਨਾਂ ਦਾ ਬਚਣਾ ਜ਼ਰੂਰੀ ਸੀਗਾ ਜੀ। ਉਹਨਾਂ ਨੂੰ ਸੰਭਾਲਿਆ। ਸਾਨੂੰ ਇਹ ਨਹੀਂ ਸੀਗਾ ਵੀ ਸਾਨੂੰ ਕੋਈ ਵੀ ਐਪਰੀਸ਼ੀਏਟ ਕਰੂਗਾ ਜਾਂ ਕੋਈ ਸੋਸ਼ਲ ਮੀਡੀਆ ਤੇ ਵਾਇਰਲ ਹੋਵਾਂਗੇ। ਉਹ ਤਾਂ ਚਲੋ ਤੁਹਾਡੇ ਜ਼ਰੀਏ ਅਸੀਂ ਹੋ ਗਏ ਜੀ ਵਾਇਰਲ।
ਪਰ ਜਿਹੜੀਆਂ 11 ਜਾਨਾਂ ਬਚਾਈਆਂ, ਉਹਦੀ ਜ਼ਿਆਦਾ ਖੁਸ਼ੀ ਨਹੀਂ ਲੱਗ ਰਹੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਰ ਸਾਨੂੰ।
11 ਜਾਨਾਂ ਬਚਾਈਆਂ।
ਮਤਲਬ ਇੰਨੀ ਖੁਸ਼ੀ ਕਦੀ ਹੋਈ ਨਹੀਂ ਸੀ ਜਿੰਨੀ ਵੀ ਬਸ ਐਂ ਲੱਗੇ ਬੱਚਾ ਬਚ ਜੇ ਬਸ। ਮੈਂ ਐਂਬੂਲੈਂਸ ਨਾਲ ਬਹੁਤ ਜ਼ਿਆਦਾ ਜ਼ੋਰ ਦੀ ਬੋਲ ਰਹੀ ਸੀ ਮੈਂ, ਤੁਸੀਂ ਕਿਉਂ ਲੇਟ ਆਈ ਜਾਂਦੇ ਹੋ, ਬੱਚੇ ਨੂੰ ਕੁਛ ਹੋ ਗਿਆ ਫਿਰ ਕੀ ਕਰੋਗੇ ਤੁਸੀਂ ਬਾਅਦ ਚ ਆ ਕੇ? ਤੇ ਫਿਰ ਨੌਜਵਾਨ ਸੁਸਾਇਟੀ ਤੇ ਸਹਾਰਾ ਵਾਲੇ ਦੋਨੋਂ ਐਂਬੂਲੈਂਸ ਆਈਆਂ ਸੀਗੇ, ਫਿਰ ਸਿਵਲ ਹਸਪੀਟਲ ਲੈ ਗਏ ਸੀ ਉਹਨਾਂ ਨੂੰ। ਹੁਣ ਠੀਕ ਹੈ ਉਹ, ਸਹੀ ਹੈ ਬਿਲਕੁਲ, ਹਾਂਜੀ।
ਬੇਟੀ, ਕੀ ਨਾਮ ਹੈ?
ਮੇਰਾ ਨਾਮ ਕ੍ਰਿਸ਼ਨਾ ਹੈ ਜੀ।
ਲੋਕਾਂ ਦੀ ਜਾਨ ਬਚਾਈ।
ਹਾਂਜੀ।
ਤੇ ਹੁਣ ਤੁਹਾਨੂੰ ਮੁੱਖ ਮੰਤਰੀ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ, ਆਮ ਲੋਕਾਂ ਵੱਲੋਂ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਲੱਗ ਰਿਹਾ ਸੀ?
ਮੈਨੂੰ ਜੀ ਬਹੁਤ ਵਧੀਆ ਲੱਗ ਰਿਹਾ ਜੀ। ਮੈਨੂੰ ਇੰਨੀ ਖੁਸ਼ੀ ਹੋਈ ਹੈ ਜ਼ਿੰਦਗੀ 'ਚ ਕਦੇ ਮੈਨੂੰ ਇੰਨੀ ਖੁਸ਼ੀ ਨਹੀਂ ਫੀਲ ਹੋਈ। ਹਾਂਜੀ।
ਇਸ ਨਾਲੋਂ ਖੁਸ਼ੀ ਜ਼ਿਆਦਾ ਇਹ ਨਹੀਂ ਵੀ ਤੁਸੀਂ 11 ਜਾਨਾਂ ਬਚਾਈਆਂ?
ਮੈਨੂੰ ਇਹ ਖੁਸ਼ੀ ਇਸ ਨਾਲ ਹੋਈ ਵੀ ਸਾਰੇ ਇੱਕਦਮ ਠੀਕ ਠਾਕ ਨੇ, ਸਾਰਿਆਂ ਦੀ ਮੈਂ ਜਾਨ ਬਚਾਈ, ਸਾਰੇ ਸੁਰੱਖਿਅਤ ਨਿਕਲੇ। ਹਾਂਜੀ।